ਜੱਗ ਹੈ ਵਿਰਾਟ ਰੂਪ, ਪ੍ਰੇਮ ਤੋਂ ਬਗੈਰ ਬੰਦਾ ਪਸ਼ੂਆਂ ਸਮਾਨ ਹੈ। ਬੰਦਿਆਂ ਦੇ ਨਾਲ ਜਿਹੜਾ ਕਰਦਾ ਪ੍ਰੇਮ ਨਹੀਂ, ਉਹਨੂੰ ਮਿਲੂ ਕਿਤੋਂ ਦੱਸੋ ਰੱਬ ਰਹਿਮਾਨ ਹੈ। ਉਹ ਬੈਰੀਆਂ ਦੇ ਸੰਗ ਸਦਾ ਹੋ ਕੇ ਨਿਰਵੈਰ ਰਹੇ, ਪ੍ਰੇਮ ਦਾ ਪੁਜਾਰੀ ਬੰਦਾ ਸੋਈ ਇਨਸਾਨ ਹੈ। ਇੰਦਰ ਜੀ ਪ੍ਰਭੂ ਪ੍ਰੇਮ ਨੂੰ ਹੀ ਆਖਦੇ ਨੇ, ਵੱਖਰਾ ਪ੍ਰੇਮ ਤੋਂ ਨਾ ਹੋਰ ਭਗਵਾਨ ਹੈ, ਵੱਖਰਾ ਪ੍ਰੇਮ ਤੋਂ ਨਾ ਹੋਰ ਭਗਵਾਨ ਹੈ।
ਹੋ ਇਸ ਜੀਵਨ ਚੱਕਰ ਦਾ ਕਿਸੇ ਨੇ ਭੇਦ ਜਮਾਂ ਨਹੀਂ ਪਾਇਆ। ਕਈ ਕਹਿੰਦੇ ਕੌੜਾ ਹੈ, ਕਈਆਂ ਮਿੱਠਾ ਆਖ ਸੁਣਾਇਆ।
ਕਈ ਵਿੱਚ ਭੁਲੇਖਿਆਂ ਦੇ ਕਰਦੇ ਫਿਰਦੇ ਹੋਰ ਕਹਾਣੀ, ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ। ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ।
ਉਹ ਇੱਕੋ ਜਾਤੀ ਮਾਨਸ ਦੀ ਦੱਸਿਆ ਊਚ ਨੀਚ ਨਾ ਕੋਈ। ਕਈ ਦੋਖੀ ਬੰਦਿਆਂ ਨੇ ਲਾਲਚ ਖਾਤਰ ਨਫ਼ਰਤ ਬੋਈ। ਕਈ ਦੋਸ਼ੀ ਬੰਦਿਆਂ ਨੇ ਲਾਲਚ ਖਾਤਰ ਨਫ਼ਰਤ ਬੋਈ।
ਵਿੱਚ ਪਾ ਕੇ ਭਰਮਾਂ ਦੇ ਦੱਸਦੇ ਰੁੱਖ ਤੋਂ ਵੱਖਰੀ ਟਾਹਣੀ, ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ। ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ।
ਉਹ ਕਰ ਰਚਨਾ ਅੱਖਰਾਂ ਦੀ ਗੁਰਾਂ ਨੇ ਗਿਆਨ ਦਾ ਦੀਪ ਜਗਾਤਾ। ਕਰ ਰਚਨਾ ਅੱਖਰਾਂ ਦੀ ਗੁਰਾਂ ਨੇ ਗਿਆਨ ਦਾ ਦੀਪ ਜਗਾਤਾ। ਸ਼ੂਦਰ ਜਾਤੀ ਵਾਲਿਆਂ ਨੂੰ ਉਹਨਾਂ ਉੱਚੇ ਥਾਂ ਬਿਠਾਤਾ। ਸ਼ੂਦਰ ਜਾਤੀ ਵਾਲਿਆਂ ਨੂੰ ਉਹਨਾਂ ਉੱਚੇ ਥਾਂ ਬਿਠਾਤਾ।
ਸ਼ਰਧਾ ਰੱਖਣੀ ਚੰਗੀ ਐ, ਆਉਂਦੇ ਦੁੱਖ ਨਾ ਨੇੜੇ ਪ੍ਰਾਣੀ, ਆਉਂਦੇ ਦੁੱਖ ਨਾ ਨੇੜੇ ਪ੍ਰਾਣੀ। ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ। ਦੁੱਧੋਂ ਪਾਣੀ ਕੱਢ ਦਿੰਦੀ।
ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ।
ਹੋ ਠਾਕਰ ਤਾਰੇ ਪਾਣੀ ਤੇ ਸਭ ਨੂੰ ਤੱਕ ਕੇ ਹੋਈ ਹੈਰਾਨੀ, ਜੈ ਜੈਕਾਰ ਕਰਨ ਲੱਗੇ ਸਾਧੂ ਸੰਤ ਤੇ ਪੁਰਸ ਮਹਾਨੀ। ਜੈ ਜੈਕਾਰ ਕਰਨ ਲੱਗੇ ਸਾਧੂ ਸੰਤ ਤੇ ਪੁਰਸ ਮਹਾਨੀ।
ਹੋ ਤੱਕ ਸੀਨ ਅਨੋਖੇ ਨੂੰ ਖੁਸ਼ ਹੋ ਗਈ ਕੁਦਰਤ ਰਾਣੀ। ਤੱਕ ਸੀਨ ਅਨੋਖੇ ਨੂੰ ਖੁਸ਼ ਸੀ ਹੋ ਗਈ ਕੁਦਰਤ ਰਾਣੀ। ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ। ਦੁੱਧੋਂ ਪਾਣੀ ਕੱਢ ਦਿੰਦੀ, ਪੜ੍ਹ ਲੋ ਮਹਾਰਾਜ ਗੁਰਾਂ ਦੀ ਬਾਣੀ।
ਉਹ ਸਾਧੂ ਰੂਪ ਧਾਰ ਕੇ ਤੇ ਖੁਦਾ ਨੇ ਦਿੱਤੀ ਪਾਰਸ ਬੱਟੀ, ਤੁਸੀਂ ਰਾਜੇ ਬਣ ਜਾਵੋ ਜੁੱਤੀਆਂ ਵਿੱਚ ਕੁਝ ਨਾ ਖੱਟੀ। ਤੁਸੀਂ ਰਾਜੇ ਬਣ ਜਾਵੋ ਜੁੱਤੀਆਂ ਵਿੱਚ ਕੁਝ ਨਾ ਖੱਟੀ।
ਕਰਨੀ ਸਿਫਤ ਚੰਗੇਰੀ ਐ, ਬਣਦੀ ਉੱਚੀ ਜਿੰਦ ਨਿਮਾਣੀ। ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ। ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ।
ਹੋ ਰਾਜਾ ਕੁੰਭਾ ਰਾਣੇ ਦੀ, ਰਾਜਾ ਕੁੰਭਾ ਰਾਣੇ ਦੀ ਬੇਗਮ ਬਣ ਗਈ ਚੇਲੀ ਆ ਕੇ, ਅਜਬ ਨਜ਼ਾਰਾ ਤੱਕਿਆ ਸੀ ਗੁਰਾਂ ਦੇ ਚਰਨੀ ਸੀਸ ਟਿਕਾ ਕੇ। ਅਜਬ ਨਜ਼ਾਰਾ ਤੱਕਿਆ ਸੀ ਗੁਰਾਂ ਦੇ ਚਰਨੀ ਸੀਸ ਟਿਕਾ ਕੇ।
ਹੋ ਸੁਧ ਹਿਰਦਾ ਹੋਇਆ ਸੀ ਜੈਸੇ ਨਿਰਮਲ ਗੰਗਾ ਪਾਣੀ। ਦੁੱਧੋਂ ਪਾਣੀ, ਦੁੱਧੋਂ ਪਾਣੀ, ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ। ਦੁੱਧੋਂ ਪਾਣੀ ਕੱਢ ਦਿੰਦੀ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ।
ਉਹ ਜੀਵ ਜੰਤੂ ਪਿਆਰੇ ਜੋ ਇੱਕੇ ਰਸਤੇ ਆਉਂਦੇ ਜਾਂਦੇ, ਖੂਨ ਲਾਲ ਸਾਰਿਆਂ ਦਾ ਗੁਰੂ ਜੀ ਸਭ ਨੂੰ ਗੱਲ ਬਤਾਉਂਦੇ। ਖੂਨ ਲਾਲ ਸਾਰਿਆਂ ਦਾ ਗੁਰੂ ਜੀ ਇੱਕੋ ਗੱਲ ਬਤਾਉਂਦੇ।
ਹੋ ਇੱਕੋ ਪਿਤਾ ਦੇ ਪੁੱਤਰ ਹਾਂ, ਕਾਸ ਤੋਂ ਪਾਉਂਦੇ ਹੋ ਵੰਡ ਕਾਣੀ। ਕਾਸ ਤੋਂ ਪਾਉਂਦੇ ਵੰਡੀ ਕਾਣੀ। ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ। ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ।
ਹੱਥ ਜੋੜ ਬੇਨਤੀ ਹੈ, ਪੜ੍ਹ ਕੇ ਕਰੋ ਵਿਚਾਰਾਂ ਸਾਰੇ। ਹੱਥ ਜੋੜ ਬੇਨਤੀ ਹੈ, ਪੜ੍ਹ ਕੇ ਕਰੋ ਵਿਚਾਰਾਂ ਸਾਰੇ। ਤਾਕਤਵਰ ਬਣ ਜੋਗੇ ਤੁਸੀਂ ਤਾਂ ਭੰਮਿਆਂ ਥੱਕੇ ਹਾਰੇ, ਤਾਕਤਵਰ ਬਣ ਜਾਓਗੇ ਤੁਸੀਂ ਤਾਂ ਭੰਮਿਆਂ ਥੱਕੇ ਹਾਰੇ।
ਸਾਕਤ ਭੋਜਨ ਮਾੜੇ ਨੇ,
ਵਾਹ ਵੀ ਵਾਹ।
ਸਾਕਤ ਭੋਜਨ ਮਾੜੇ ਨੇ, ਚੰਗੀ ਹੱਕ ਦੀ ਰੋਟੀ ਖਾਣੀ, ਹੋ ਚੰਗੀ ਹੱਕ ਦੀ ਰੋਟੀ ਖਾਣੀ, ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ। ਦੁੱਧੋਂ ਪਾਣੀ ਕੱਢਦੀ ਐ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ।
ਦੁੱਧੋਂ ਪਾਣੀ ਕੱਢਦੀ ਹੈ, ਪੜ੍ਹ ਲੋ ਰਵਿਦਾਸ ਗੁਰਾਂ ਦੀ ਬਾਣੀ। ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਹੀ ਸਤਿਕਾਰ ਦੇ ਪਾਤਰ ਜਥੇਦਾਰ ਬਲਦੇਵ ਸਿੰਘ ਜੀ ਬਹੁਤ ਸਾਰਾ ਇਨਾਮ ਬਤੌਰ ਇਨਾਮ ਆਇਆ ਦੇ ਗਏ ਨੇ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਤੰਦਰੁਸਤੀਆਂ ਬਣੀਆਂ ਰਹਿਣ। ਤੇ ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਤੋਂ ਸਰਵਣ ਕਰੋ।